ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਵੋਗੇ। ਤੇ ਸ਼ਾਮ ਦਾ ਟਾਈਮ ਆ ਤੇ ਸ਼ਾਮ ਨੂੰ ਆਪਣਾ ਦਾ ਵਲੌਗ ਜਿਹੜਾ ਉਹ ਸ਼ੁਰੂ ਹੋ ਰਿਹਾ। ਤੇ ਮੈਂ ਨਾ ਕਲਰ ਲਾਉਣ ਲੱਗੀ ਸੀ ਸਵੇਰੇ, ਤੇ ਮੈਂ ਨਾ ਮਤਲਬ ਸਵੇਰੇ ਨਹੀਂ ਸਿਰ ਧੋਤਾ, ਕੱਲ੍ਹ ਦਾ ਧੋਤਾ ਸੀ। ਤੇ ਮੈਂ ਕਿਹਾ ਹੁਣ ਨਾ ਮੈਂ ਕਲਰ ਲਾ ਲਾਂ ਥੋੜ੍ਹਾ ਜਿਹਾ, ਵਾਲ ਗ੍ਰੇ ਜਿਹੇ ਹੋਏ ਆ ਤੇ ਚੰਗੇ ਨਹੀਂ ਲੱਗਣ ਡੇ, ਤੇ ਮੈਂ ਕਿਹਾ ਅੱਜ ਲਾ ਲੈਂਦੇ ਆ। ਤੇ ਮੈਂ ਇਹ ਯੂਜ਼ ਕਰਦੀ ਆ ਤੇ ਮੈਂ ਸਟ੍ਰੀਕ ਦਾ ਵੀ ਯੂਜ਼ ਕਰ ਲੈਂਦੀ ਆ ਤੇ ਆਹ ਗੋਦਰੇਜ ਦਾ ਵੀ ਕਰ ਲੈਂਦੀ ਆ। ਇਹ ਹੈਗਾ ਵਾ ਡਾਰਕ ਬਰਾਊਨ ਕਲਰ ਤੇ ਇਹਦੇ ਨਾਲ ਐਂ ਲੱਗਣਗੇ ਤੁਹਾਨੂੰ ਵਾਲ ਵੀ ਜਿੱਦਾਂ ਨਾ ਓਰੀਜਨਲ ਵਾਲ ਹੁੰਦੇ ਆ ਤੁਹਾਡੇ, ਉਹੀ ਤੁਹਾਡੇ ਸ਼ੇਡ ਆਊਗਾ ਤੇ ਜ਼ਿਆਦਾ ਲੱਗਦਾ ਨਹੀਂ ਆ। ਤੇ ਮੈਂ ਪਹਿਲਾਂ ਲਾ ਲਾਂ ਤੇ ਫਿਰ ਮੈਂ ਇੱਦਾਂ ਹੀ ਮਤਲਬ ਸਿਰ ਧੋ ਲੂੰਗੀ, ਕਿਉਂਕਿ ਮੈਂ ਨਹਾ ਨੂਹ ਲਿਆ ਵਾ। ਤੇ ਹੁਣ ਮੈਨੂੰ ਚੇਤਾ ਆਇਆ ਕਿ ਮੈਂ ਕਲਰ ਵੀ ਲਾਉਣਾ ਸੀ ਤੇ ਲਾ ਲੈਂਦੇ ਇਹ। ਤੇ ਇਹਨੂੰ ਓਨੇ ਕੁ ਮਿੰਟ ਰੱਖੂੰਗੀ, 20-25 ਮਿੰਟ, ਤੇ ਫਿਰ ਵਾਸ਼ ਕਰ ਲੂੰਗੀ ਮੈਂ। ਤੇ ਬਣੇ ਰਹੋ ਵਲੌਗ ਦੇ ਨਾਲ, ਵਲੌਗ ਨੂੰ ਸ਼ੁਰੂ ਕਰਦੇ ਆ। ਜਿਹੜੇ ਆ ਨਾ ਰੂਟਸ, ਉਹੀ ਮਤਲਬ ਗ੍ਰੇ ਹੁੰਦੇ ਆ, ਵੇਖ ਸਕਦੇ, ਸਿਰਫ ਇੰਨੀ ਜਗ੍ਹਾ ਤੇ ਹੀ। ਮੈਂ ਨਾ ਉਹ ਵੀ ਜਿਹੜੇ ਕਲਰ ਲਾ ਲਾ ਕੇ ਨਾ, ਮੈਂ ਵੰਨ ਸਵੰਨੇ ਕਲਰ ਲਾ ਲਾ ਕੇ ਤਾਂ ਕਰਕੇ ਆਪਣੇ ਵਾਲ ਇਦਾਂ ਦੇ ਕਰ ਲਏ ਆ। ਨਹੀਂ ਤੇ ਮਤਲਬ ਮੇਰੇ ਵਾਲਾਂ ਦੀ ਲੈਂਥ ਵੀ ਇੰਨੀ ਨਹੀਂ ਸੀ, ਮੇਰੇ ਵਾਲ ਬਹੁਤ ਜ਼ਿਆਦਾ ਲੰਬੇ ਸੀ ਆ। ਤੇ ਥੋੜ੍ਹੀ ਦੇਰ ਹੋ ਗਈ, ਮੈਂ ਮਹੀਨਾ ਡੇਢ ਮਹੀਨਾ ਹੋ ਗਿਆ ਹੋਣਾ ਕਟਵਾਇਆਂ ਨੂੰ, ਤੇ ਵਾਲ ਬਹੁਤ ਲੈਂਥ ਸੀ ਤੇ ਬਹੁਤ ਲੰਬੇ ਸੀ। ਮੈਂ ਵੈਸੇ ਹੀ ਕਟਵਾ ਲਏ, ਮੈਨੂੰ ਸ਼ੌਂਕ ਸੀ ਇਸ ਕਰਕੇ। ਤੇ ਆਹ ਵੇਖੋ ਰੂਟਸ, ਇਹ ਮੇਰੀ ਆਪਣੀ ਵਜ੍ਹਾ ਨਾਲ ਹੀ ਇਦਾਂ ਦੇ ਹੋਏ ਆ, ਇਹ ਹੋ ਜਾਂਦੇ ਗ੍ਰੇ। ਤੇ ਇਸ ਕਰਕੇ ਮੈਂ ਵੱਖ-ਵੱਖ ਕਲਰ ਲਾਉਂਦੀ ਰਹਿੰਦੀ ਤਾਂ ਕਰਕੇ। ਧੋ ਲਿਆ ਮੈਂ ਨਾ, 20 ਤੋਂ 25 ਮਿੰਟ ਰੱਖਿਆ ਸੀ ਤੇ ਮੈਂ ਜਿਹੜਾ ਉਹ ਵਾਸ਼ ਕਰ ਲਿਆ ਹੁਣ। ਤੇ ਮੈਂ ਨਾ ਹੁਣ ਥਰੈਡਿੰਗ ਕਰਾਉਣ ਚੱਲੀ ਆ। ਤੇ ਥਰੈਡਿੰਗ ਨੂੰ ਨਾ ਮਤਲਬ ਹੋ ਗਏ ਹੋਣੇ ਮੇਰੇ ਖਿਆਲ ਨਾਲ 4 ਤੋਂ 5 ਮਹੀਨੇ ਹੋ ਗਏ ਆ, ਮੈਂ ਥਰੈਡਿੰਗ ਨਹੀਂ ਕਰਾਈ ਹੈਗੀ। ਬਟ ਮੈਂ ਆਪੇ ਨਾ ਥੋੜ੍ਹਾ ਥੋੜ੍ਹਾ ਕਰ ਲੈਂਦੀ ਸੀ, ਇਸ ਕਰਕੇ ਨਾ ਮੈਨੂੰ ਜ਼ਰੂਰਤ ਨਹੀਂ ਪਈ ਇੰਨੀ। ਤੇ ਹੁਣ ਚੱਲਦੇ ਆ ਤੇ ਮੈਂ ਮੱਥਾ ਵੀ ਟੇਕਣ ਜਾਣਾ ਸੀ ਤੇ ਨਾਲ ਹੀ ਮੱਥਾ ਟੇਕ ਆਵਾਂਗੇ ਤੇ ਨਾਲ ਆਪਾਂ ਜਿਹੜਾ ਉਹ ਥਰੈਡਿੰਗ ਕਰਾ ਆਵਾਂਗੇ। ਤੇ ਚੱਲਦੇ ਆ ਹੁਣ। ਤੇ ਆਹ ਵੇਖੋ ਨੇਲ ਮੇਰੇ, ਮੈਂ ਤੁਹਾਨੂੰ ਦੱਸਿਆ ਸੀ ਨਾ, ਤੇ ਇਹ ਨਾ ਮੈਂ ਪਹਿਲੇ ਗੋਲ ਸੀ ਤੇ ਇਹਨਾਂ ਨੂੰ ਮੈਂ ਕਰ ਲਿਆ ਵਾ, ਚੌਰਸ ਕਰ ਲਿਆ ਇਹਨਾਂ ਨੂੰ, ਆਹ ਵੇਖ ਸਕਦੇ। ਤੇ ਆਹ ਕਲਰ ਲੱਗ ਗਿਆ ਮੇਰੇ ਹੱਥਾਂ ਤੇ ਸਾਰਾ। ਤੇ ਇਹ ਵਾਲਾ ਨੇਲ ਜਿਹੜਾ ਇਹ ਟੁੱਟ ਗਿਆ, ਇੱਧਰ ਦਾ ਇਹ ਟੁੱਟ ਗਿਆ ਤੇ ਇਹ ਵਾਲੇ ਹੱਥ ਦਾ ਜਿਹੜਾ ਉਹ ਇਹ ਟੁੱਟ ਗਿਆ। ਤੇ ਆਣ ਕੇ ਨਾ ਨੇਲ ਪੇਂਟ ਲਾਨੇ ਆ, ਮੈਂ ਤੁਹਾਨੂੰ ਦੱਸਦੀ ਆ ਨਾਲੇ। ਤੇ ਇਹ ਵੀ ਮੈਨੂੰ ਚੰਗੀ ਲੱਗਦਾ, ਆਹ ਜਿਹੜਾ ਸਟਾਈਲ ਜਿਹੜਾ ਨਾ, ਇਹ ਵੀ ਚੰਗਾ ਲੱਗਦਾ। ਇਹ ਨਾ ਟੁੱਟ ਗਿਆ ਤੇ ਇਹਦਾ ਮਾਸ ਜਿਹੜਾ ਅੱਗੋਂ ਨਾ ਵੇਖੋ ਵਧਿਆ ਹੋਇਆ ਵਾ, ਵੇਖੋ ਮਾਸ ਵਧਿਆ ਇਹਦਾ ਤੇ ਬਹੁਤ ਦਰਦ ਕਰਦਾ, ਮਤਲਬ ਕੋਈ ਕੰਮ ਨਹੀਂ ਹੁੰਦਾ ਹੈਗਾ ਤੇ ਦਰਦ ਕਰ।
ਅੱਜ ਮੈਂ ਸੋਚਣ ਡਈ ਕਿ ਲਾਈਵ ਕਰਾਂ, ਮੇਰੇ ਨਾ ਲਾਈਵ ਦਾ ਆਪਸ਼ਨ ਜਿਹੜਾ ਉਹ ਆ ਗਿਆ ਵਾ, ਤੇ ਮੈਂ ਸੋਚਣ ਡਈ ਕਿ ਲਾਈਵ ਕਰਾਂ ਤੇ ਥੋੜ੍ਹਾ ਚੈਨਲ ਨੂੰ ਸਪੋਰਟ ਮਿਲੇਗੀ। ਤੇ ਦੇਖਦੀ ਹਾਂ, ਜੇ ਟਾਈਮ ਲੱਗਿਆ ਤੇ ਅੱਜ ਜ਼ਰੂਰ ਲਾਈਵ ਆਊਂਗੀ। ਮੈਂ ਮਤਲਬ ਪਹਿਲੇ ਨਹੀਂ ਦੱਸਿਆ ਹੈਗਾ, ਕਿਉਂਕਿ ਮੈਂ ਕਿਹਾ ਸਡਨਲੀ ਇੱਕ ਵਾਰੀ ਆਉਂਦੇ ਆ ਤੇ ਫਿਰ ਪ੍ਰੈਕਟਿਸ ਹੋ ਜਾਂਦੀ ਨਾ ਬੰਦੇ ਦੀ ਇੱਕ ਵਾਰੀ। ਪਹਿਲੀ ਵਾਰੀ ਥੋੜ੍ਹਾ ਝਿਜਕ ਜਿਹੀ ਲੱਗਦੀ ਨਾ, ਇਸ ਕਰਕੇ ਮਤਲਬ ਮੈਂ ਕਿਹਾ ਚੱਲ ਨਾ ਲਾਈਵ ਆਉਂਦੇ ਆ। ਤੇ ਇਹ ਵੇਲੇ ਟਾਈਮ ਹੀ ਬਹੁਤ ਥੋੜ੍ਹਾ ਹੁੰਦਾ ਵਾ, ਤੇ ਜੇ ਤੇ ਮੈਂ ਟਾਈਮ ਨਾਲ ਆ ਗਈ ਤੇ ਅਜੇ ਰੋਟੀ ਪਾਣੀ ਦਾ ਕੋਈ ਪਤਾ ਨਹੀਂ ਕੀ ਬਣਾਉਣਾ, ਕੀ ਨਹੀਂ ਬਣਾਉਣਾ ਹੈਗਾ। ਸ਼ਾਮ ਦੇ ਮਤਲਬ 5 ਵੱਜ ਚੁੱਕੇ ਆ, ਤੇ ਤੁਹਾਨੂੰ ਪਤਾ ਇਸ ਵੇਲੇ ਮੈਂ ਸਬਜ਼ੀ ਜਿਹੜੀ ਉਹ ਬਣਾ ਲੈਂਦੀ ਆ ਰਾਤ ਵਾਲੀ, ਤੇ ਅੱਜ ਨਹੀਂ ਬਣਾਈ ਹੈਗੀ। ਤੇ ਲਾਈਵ ਵੇਖਾਂਗੇ, ਜੇ ਟਾਈਮ ਮਿਲਿਆ ਤੇ ਜ਼ਰੂਰ ਆਵਾਂਗੇ ਲਾਈਵ। ਤੇ ਵੱਧ ਤੋਂ ਵੱਧ ਮੈਂ ਤੇ ਮੰਮੀ ਚੱਲੇ ਆਈਬ੍ਰੋ ਬਣਾਉਣ ਵਾਸਤੇ, ਪੈਦਲ ਹੀ ਆਪਾਂ ਜਾ ਰਹੇ ਹਾਂ। ਧੁੱਪ ਬਹੁਤ ਜ਼ਿਆਦਾ ਹਾਲੇ ਵੀ, ਮਤਲਬ ਟਾਈਮ ਹੋਇਆ 5 ਵਜੇ ਆ, ਪਰ ਧੁੱਪ ਬੜੀ ਜ਼ਿਆਦਾ ਵਾ। ਚੱਲਦੇ ਆ, ਤੁਹਾਨੂੰ ਵੀ ਵਿਖਾਉਂਦੇ ਆ। ਤੇ ਮੈਂ ਪਹਿਲਾਂ ਸਵੇਰੇ ਸਵੇਰੇ ਆਈਬ੍ਰੋ ਪੈਨਸਲ ਲਾਈ ਸੀ ਤੇ ਹੁਣ ਮੈਂ ਰਿਮੂਵ ਕਰਤੀ। ਹੈ 350 ਦੀ ਨਾ?
ਹਾਂ, 350।
350 ਦੀ। ਇੱਕ ਆਹ ਕਲਰ, ਇੱਕ ਆਹ ਕਲਰ।
ਪਰ ਹੋਰ ਹੈ ਕੋਈ ਕਲਰ?
ਆਂਟੀ, ਇਹ ਵਾਲੇ ਬਹੁਤ ਇਹੀ ਚੱਲਦੇ ਪਏ ਨੇ, ਉਹ ਟੈਡੀ ਬੀਅਰ ਵਗੈਰਾ ਵਾਲੇ ਜਿਹੜੇ ਕਲਰ ਨੇ ਨਾ, ਉਹ ਨਹੀਂ ਅਜੀਬ ਲੱਗਦੇ। ਇਹ ਵਾਲੇ ਕਲਰ ਖੋਲ ਕੇ ਦੇਖੋ, ਜਗ੍ਹਾ ਵੀ ਨਾ ਖੁੱਲੀ ਖੁੱਲੀ ਲੱਗਦੀ ਹੈ, ਦੇਖੋ। ਇਹ।
ਗ੍ਰੇ ਸਾਡੇ ਕੋਲ ਕਿੰਨੀਆਂ ਆਈਆਂ ਮੰਮੀ? ਹੈਂ? ਗ੍ਰੇ ਕਿੰਨੀਆਂ ਆਈਆਂ?
ਇਹ ਨੇ ਗ੍ਰੇ, ਮੈਂ ਤੇ ਨਾ ਸਰਦੀਆਂ ਵਾਲੀ ਵੀ ਗ੍ਰੇ ਲਈਆਂ ਸੀ।
ਹਾਂ।
ਤੇ ਇਹ ਗ੍ਰੇ ਤੇ ਨਹੀਂ ਪੈ ਰਹੀ।
ਇਹ ਗ੍ਰੇ ਚ ਨਹੀਂ ਸ਼ੇਡ ਆ ਰਿਹਾ, ਇਹ ਵੀ ਸਹੀ ਲੱਗਦੀ ਪਈ, ਇਹ ਵਾਲੀ ਚਾਦਰ ਬਹੁਤ
ਉਹ ਬਹੁਤ ਸੋਹਣੀ ਖੇਰੀ ਲੱਗਣ ਡਈ।
ਇਹ ਬਹੁਤ ਸੋਹਣੀ ਹੈ। ਇਹ ਵਾਲੀ ਲੈ ਲਓ, ਮੰਨੋ।
ਮੈਨੂੰ ਤੇ ਆਹ ਮਨ ਲੱਗਣ ਡਈ।
ਇਹ suit 580 ਦਾ, ਇਹਦੇ ਨਾਲ ਸਲਵਾਰ ਕਿਹੜੀ ਸੀ ਭਲਾ?
ਇਹ ਉਹੀ ਤਾਂ ਸਲਵਾਰ ਹੈ ਫਲਾਵਰ ਵਾਲੀ।
ਹਾਂ, ਤੇ ਇਹ 150 ਦਾ ਹਨਾ?
ਇਹ 150 ਰੁਪਏ ਦਾ। ਇਹ ਬਹੁਤ ਜਾ ਰਿਹਾ ਇਹ ਵਾਲੀ ਵਗੈਰਾ।
ਫਰਾਕ
ਦੁਕਾਨ ਇੱਥੋਂ ਦੀ ਪਕੜੋ ਨਾ, ਇੱਥੋਂ ਦੀ ਜਾਓਗੇ। ਅੱਜ ਮੈਂ ਪੁੱਛਣ ਗਈ ਸੀ, ਮਤਲਬ ਕਿਸੇ ਦੇ ਕੰਮ ਗਈ ਸੀ, ਮੈਨੂੰ ਕਿਹਾ ਕ੍ਰਸ਼।
ਤੇ ਮੈਂ ਤੁਹਾਨੂੰ ਵਿਖਾਉਣੀ ਆਪਾਂ ਕੀ ਲੈ ਕੇ ਆਏ। ਆਪਾਂ ਗਏ ਤੇ ਥਰੈਡਿੰਗ ਕਰਾਉਣ ਸੀ, ਬਟ ਉਹ ਨਾ ਉਹ ਕੰਮ ਕਰਦੀ ਸੀ, ਮਤਲਬ ਤੁਹਾਨੂੰ ਨਾ ਥੋੜੀ ਰੋਸ਼ਨੀ ਜਿਹੀ ਕਰ ਲਾਂ, ਫਿਰ ਤੁਹਾਨੂੰ ਵਿਖਾਉਣੀ। ਤੇ ਮੈਂ ਤੁਹਾਨੂੰ ਵਿਖਾਉਣੀ ਆਪਾਂ ਕੀ ਲੈ ਕੇ ਆਏ ਆ। ਤੇ ਲਿਆਂਦੀ ਆ ਚਾਦਰ ਕਾਟਨ ਦੀਆਂ, ਤੇ ਇੱਕ ਆਹ ਵਾ ਕਾਟਨ ਦੀ ਚਾਦਰ, ਇਹਦੇ ਨਾਲ ਹੀ ਜਿਹੜੇ ਪਿੱਲੋ ਆ, ਤੇ ਕਿੰਗ ਸਾਈਜ਼ ਆ ਪ੍ਰੋਪਰ, ਮਤਲਬ ਬਹੁਤ ਵੱਡੀ ਚਾਦਰ ਆ ਤੇ ਰੀਜ਼ਨੇਬਲ ਪ੍ਰਾਈਸ ਤੇ ਸਾਨੂੰ ਮਿਲ ਗਈ ਸੀ। ਆਹ ਵਾਲੀ ਇੱਕ, ਇਹ ਵਾਲਾ ਕਲਰ ਗ੍ਰੇ ਜਿਹਾ, ਤੇ ਇੱਕ ਇਹ ਕਲਰ ਸੀ ਇਹਦੇ ਨਾਲ, ਇਹਦੇ ਨਾਲ ਪਿੱਲੋ ਸੀ, ਕਾਫੀ ਵੱਡੇ ਪਿੱਲੋ ਆ। ਤੇ ਇੱਕ ਇਹ ਸੀ, ਇਹ ਚ ਬਲੂ ਤੇ ਯੈਲੋ ਸ਼ੇਡ ਆ ਗ੍ਰੇ ਦੇ ਨਾਲ।
ਤੇ ਜਿੱਥੇ ਜਾਈਏ ਉੱਥੇ ਆ ਉਹਨਾਂ ਘਰ ਅੰਬ ਤੁਹਾਨੂੰ ਮੈਂ ਵਿਖਾਏ, ਬਹੁਤ ਲੱਗੇ, ਉਹਨਾਂ ਨੇ ਜਿਹੜਾ ਅੰਬੀਆਂ ਸਾਨੂੰ ਦੇ ਦਿੱਤੀਆਂ ਤੇ ਚਟਨੀ ਕੁੱਟ ਲਾਂਗੇ ਇਹਦੀ। ਤੇ ਇੱਕ ਮੈਂ suit ਲਿਆਈ ਸੀ ਇਹ ਵਾਲਾ, ਇਹਦੇ ਨਾਲ ਨਾ ਇਹ ਗਲਾ ਉੱਪਰੋਂ ਬਣਿਆ ਵਾ, ਆਹ ਵੇਖੋ, ਗਲਾ ਬਣਿਆ ਉਹ ਤੇ ਥੱਲੇ ਬਾਰਡਰ ਵੀ ਬਣਿਆ ਇਹਦੇ। ਤੇ ਮੈਨੂੰ ਕਾਫੀ ਜ਼ਿਆਦਾ ਵਧੀਆ ਲੱਗਾ ਇਹ ਰੰਗ, ਮਤਲਬ ਲਾਈਟ ਜਿਹਾ ਕਲਰ ਸੀ, ਸਿੰਪਲ ਸੋਬਰ ਜਿਹਾ, ਤੇ ਗਰਮੀਆਂ ਨੂੰ ਇਹੋ ਜਿਹੇ ਕਲਰ ਚੰਗੇ ਲੱਗਦੇ ਆ। ਇਹ ਸਲਵਾਰ ਸੀ, ਕਲਰ ਬੜਾ ਵਧੀਆ ਲੱਗਾ ਮੈਨੂੰ। ਤੇ ਇਹਦੇ ਨਾਲ ਕਾਟਨ ਦਾ ਦੁਪੱਟਾ ਸੀ। ਇਹ ਤੇ ਕਰਾਉਣ ਦੀ ਕੁਛ ਵੀ ਲੋੜ ਨਹੀਂ ਹੈਗੀ, ਇਹਨੂੰ ਸਿੱਧਾ ਹੀ ਸਟਿਚ ਕਰਵਾਵਾਂਗੇ ਇੱਦਾਂ। ਤੇ ਇੱਕ ਮੈਂ ਲਿਆਈ ਸੀ ਇਹ ਵਾਲਾ ਕੱਪੜਾ, ਇਹ ਨਾ ਰਿਓਨ ਕਾਟਨ ਆ, ਤੇ ਇਹਦਾ ਮੇਰੇ ਖਿਆਲ ਨਾਲ ਮੈਂ ਕੋਰਡ ਸੈੱਟ ਬਣਵਾਉਂਗੀ ਤੇ ਜਦੋਂ ਬਣ ਕੇ ਜਿਹੜਾ ਤਿਆਰ ਹੋ ਜਾਏਗਾ, ਉਹ ਮੈਂ ਤੁਹਾਨੂੰ ਫਿਰ ਦਿਖਾਉਂਗੀ ਇਹ ਵਾਲਾ। ਤੇ ਇਹ ਜਿਹੜੇ ਆ ਦੋਵੇਂ suit ਮੈਂ ਲੈ ਆਂਦੇ ਸੀ ਤੇ ਇਹ ਹੁਣ ਸਟਿਚ ਕਰਨੇ ਦੇ ਕੇ ਆਉਂਗੀ ਤੇ ਇਹ ਕਿ ਪ੍ਰੋਪਰ ਸੀਪ ਜਾਣ। ਗਰਮੀਆਂ 'ਚ, ਮਤਲਬ ਗਰਮੀਆਂ 'ਚ ਹੀ ਪਾਣੇ, ਗਰਮੀਆਂ 'ਚ ਨਾ ਮਤਲਬ ਨਾ ਕਹਿੰਦੇ ਕਹਿੰਦੇ ਵੀ ਮਤਲਬ ਬੰਦਾ suit ਲੈ ਲੈਂਦਾ ਵਾ। ਤੇ ਪਹਿਲੇ ਵੀ ਲਏ ਸੀ, ਹੁਣ ਫੇਰ ਲੈ ਲਏ। ਤੇ I think ਬਹੁਤ ਹੋ ਗਏ, ਗਰਮੀਆਂ ਸਾਰੀਆਂ ਪੂਰੀਆਂ ਲੰਘ ਜਾਣਗੀਆਂ ਆਪਣੀਆਂ। ਤੇ ਪਹਿਲੇ ਵੀ ਮੇਰੇ ਕੋਲ ਹੈਗੇ ਇੱਦਾਂ ਦੇ ਫਰੋਕ ਵਗੈਰਾ ਬਣੇ ਪਏ ਆ ਤੇ ਇਹ ਸੀਨੇ ਦੇਣ ਜਾਊਂਗੀ। ਤੇ ਇਹ ਦੋ ਚਾਦਰਾਂ ਸੀ, ਬੜੀਆਂ ਵਧੀਆ ਲੱਗੀਆਂ ਸਾਨੂੰ ਤੇ ਇਹ ਹੀ ਸ਼ਾਪਿੰਗ ਕਰਕੇ ਲੈ ਆਏ ਉਹਦੇ ਕੋਲ। ਤੇ ਦੁਪੱਟਾ ਮੈਂ ਰੱਖ ਲੂੰਗੀ, ਉਹ ਸਟਿਚ ਕਰਨੇ ਦੇ ਕੇ ਆਉਣੀ। ਹੁਣ ਆਪਾਂ ਆ ਚੁੱਕੇ ਹੁਣ ਰਸੋਈ 'ਚ ਤੇ ਵੱਜ ਗਏ 7 ਤੇ ਮੈਂ ਕਿਹਾ ਕੁਛ ਬਣਾ ਲੈਂਦੇ ਆ। ਤੇ ਮੈਂ ਨਾ ਪਨੀਰ ਦੀ ਭੁਰਜੀ ਬਣਾ, ਪਨੀਰ ਦੀ ਭੁਰਜੀ ਜਿਹੜੀ ਇੰਸਟੈਂਟ ਬਣ ਜਾਂਦੀ ਆ। ਤੇ ਦੁੱਧ ਵੀ ਮੈਂ ਉਬਲਣ ਵਾਸਤੇ ਰੱਖਤਾ ਵਾ, ਉਬਾਲਾ ਦਵਾ ਲੈਨੇ ਇਹਨੂੰ। ਤੇ ਹੈ ਨਾ ਭੁੱਖ ਲੱਗ ਗਈ ਹੁਣ, ਤੇ ਮੈਂ ਕਿਹਾ ਥੋੜ੍ਹੀ ਜਿਹੀ ਨਾ ਇਹ 'ਚ ਮੈਂ ਦੁੱਧ ਪਾਇਆ ਥੋੜ੍ਹਾ ਜਿਹਾ, ਮੈਂ ਨਾ ਥੋੜ੍ਹਾ ਪਤਲੀ ਜਿਹੀ ਬਣੇ, ਨਾ ਬਹੁਤੀ ਦੜੰਬੜਾ ਜਿਹੀ ਬਣਦੀ ਫਿਰ ਨਾ। ਤੇ ਇਹਨੂੰ ਥੋੜ੍ਹਾ ਜਿਹਾ ਗੜਕਾ ਲੱਗਣ ਦੇਵਾਂਗੇ ਤੇ ਹੋ ਜਾਏਗੀ ਆਪਣੀ ਤਿਆਰ। ਤੇ ਰੋਟੀ ਬਣਾਉਂਦੇ ਆ। I think vlog ਹੋ ਗਿਆ ਹੋਣਾ ਵਾ। ਤੇ ਆਹ ਵੇਖਿਓ ਟਾਈਗਰ, ਇੱਕ ਵਾਰੀ ਤੇ ਟਾਈਗਰ ਨੂੰ ਵਿਖਾਉਣਾ ਬਣਦਾ ਵੀਡੀਓ 'ਚ। ਇਹਨੂੰ ਇਹ ਵਾਲੀ ਬੜੀ ਆਦਤ ਹੈ, ਬੋਤਲਾਂ ਕਿੰਨੀਆਂ ਜ਼ਿਆਦਾ ਦਿੱਤੀਆਂ ਹੋਈਆਂ, ਸਾਰੀਆਂ ਪਾੜ ਪਾੜ ਕੇ ਰੱਖ ਦਿੰਦਾ, ਕਿਉਂਕਿ ਇਹਦੇ ਦੰਦ ਆਉਣ ਡੇ ਨੇ, ਇਹਨੂੰ ਕਾਹਲੀ ਜਿਹੀ ਪੈਂਦੀ ਹੈ ਤੇ ਫਿਰ ਨਾਲ ਦੰਦੀਆਂ ਵੱਢਦਾ ਤੇ ਨਾਲ ਕੋਈ ਵੀ ਚੀਜ਼ ਹੋਏ ਨਾ, ਇਹਨੇ ਮੂੰਹ 'ਚ ਪਾ ਲੈਣੀ ਹੁੰਦੀ ਆ। ਤੇ ਹੁਣ ਮੈਂ ਨਾ, ਮੇਰਾ ਇਰਾਦਾ ਮੈਂ ਚੇਂਜ ਕਰ ਲਾਂ ਤੇ ਮੈਂ ਮੱਥਾ ਵੀ ਟੇਕ ਆਈ ਸੀ ਤੇ ਹੁਣ ਸਿਰਫ ਪਾਠ ਕਰਨ ਵਾਲਾ ਰਹਿ ਗਿਆ, ਮੈਂ ਪਾਠ ਕਰਨਾ ਹੁਣ। ਤੇ ਰੋਟੀ ਬਣਾ ਲੈਂਦੇ ਆ ਤੇ ਰੋਟੀ ਖਾਂਦੇ ਹੁਣ ਨਾ। ਸਵੇਰ ਦੀ ਮੈਂ ਰੋਟੀ ਖਾਧੀ, ਹਾਂ, ਉਹੀ ਨਾਸ਼ਤਾ ਕੀਤਾ ਤੇ ਫਿਰ ਆਪਾਂ ਜਿਹੜਾ ਰੋਟੀ ਬਣਾਉਣੀ, ਫਿਰ ਖਾਂਦੇ ਆ।
ਮੈਂ ਤੇ ਥਰੈਡਿੰਗ ਨਹੀਂ ਕਰਾਈ ਹੈਗੀ, ਮੈਂ ਕਿਹਾ ਨਹੀਂ ਕਰਾਉਣੀ ਮੈਂ ਥਰੈਡਿੰਗ। ਮੈਂ ਅਪਰ ਲਿਪਸ ਸਿਰਫ ਕਰਵਾਏ, ਮੰਮੀ ਨੇ ਥਰੈਡਿੰਗ ਤੇ ਅਪਰ ਲਿਪਸ ਦੋਨੋਂ ਕਰਾਏ ਆ। ਤੇ ਹਨਾ, ਮੈਂ ਆਪ ਖੁਦ ਹੀ ਬਣਾ ਲੈਂਦੀ ਆ ਤੇ ਵਧੀਆ ਲੱਗਦੇ ਮੈਨੂੰ ਆਪਣੇ ਹੱਥਾਂ ਨਾਲ। ਵੈਸੇ ਉਹਦਾ ਸਾਰੇ ਜਿਹੜੇ ਉਹ ਕਰ ਦਿੰਦੀਆਂ ਵਾ ਤੇ ਉਹ ਨਾ ਬਹੁਤੀ ਲੈਂਥ ਛੋਟੀ ਹੋ ਜਾਂਦੀ ਆ ਫਿਰ, ਮੈਨੂੰ ਚੰਗੇ ਨਹੀਂ ਲੱਗਦੇ ਫਿਰ। ਤੇ ਰਹਿ ਗਿਆ ਆਪਣਾ, ਮੈਂ ਪਾਠ ਕਰਨਾ ਅਜੇ। ਮੈਂ ਸੋਚਿਆ ਸੀ ਲਾਈਵ ਆਊਂਗੀ, ਬਟ ਇੱਥੇ ਨਾ ਆਪਸ਼ਨ ਨਹੀਂ ਆਉਂਦਾ ਪਿਆ। ਜਿਹਨੂੰ ਕਿਸੇ ਨੂੰ ਪਤਾ ਹੋਊਗਾ, ਪਲੀਜ਼ ਕਮੈਂਟ ਕਰਕੇ ਦੱਸਿਓ। ਇਹ ਨਾ ਜਦੋਂ ਮੈਂ ਲਾਈਵ ਓਕੇ ਕਰਦੀ ਆ ਨਾ, ਤੇ ਉਹ 24 ਆਰ ਲਿਖਦਾ ਆਂਦਾ ਵਾ, ਕੋਈ ਇੱਦਾਂ ਲਿਖਿਆ ਆਂਦਾ ਵਾ। ਤੇ ਪਲੀਜ਼ ਦੱਸਿਓ ਕਮੈਂਟ ਕਰਕੇ, ਮਤਲਬ ਇੱਦਾਂ ਕਿਉਂ ਆਂਦਾ ਪਿਆ ਵਾ? ਤੁਹਾਡੇ ਵੀ ਇੱਦਾਂ ਆਇਆ ਸੀ ਪਹਿਲੇ ਤੇ ਫੇਰ ਤੁਹਾਡਾ ਲਾਈਵ ਸਟਾਰਟ ਹੋਇਆ ਸੀ? ਤੇ ਇੱਦਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਸੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਏ, ਤੇ ਚੰਗਾ ਲੱਗਿਆ ਹੋਏ ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਆ ਕਰੋ ਪਹਿਲਾਂ ਸਬਸਕ੍ਰਾਈਬ ਕਰ ਲਿਆ ਕਰੋ, ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਪੂਰਾ ਵੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ। ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ ਵਿੱਚ ਨਵੇਂ ਕੰਟੈਂਟ ਨਾਲ। ਤਬ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਮੂੰਹ 'ਚੋਂ ਨਾ ਹਿੰਦੀ ਬੜੀ ਨਿਕਲਦੀ ਹੈ, ਪਤਾ ਨਹੀਂ ਕਿਉਂ। ਮੈਂ ਦੂਜਾ ਚੈਨਲ ਬਣਾਇਆ ਨਾ, ਉੱਤੇ ਹਿੰਦੀ ਦਾ ਕੰਟੈਂਟ ਆ, ਤੇ ਮੇਰੇ ਮੂੰਹ 'ਚੋਂ ਹਿੰਦੀ ਬੜੀ ਨਿਕਲਦੀ ਆ। ਚਲੋ ਬਾਏ ਬਾਏ, ਸਤਿ ਸ਼੍ਰੀ ਅਕਾਲ।